ਆ ਮਾਜਮੀ ਤੁਸੀਂ ਪੱਤਰਕਾਰ ਆ ਭਾਈਚਾਰਾ ਇਹ ਵੀ ਇੱਕ ਆਪਣੇ ਚੌਥਾ ਥਾਮ ਆ ਇਹ ਵੀ ਠੀਕ ਸਾਰੀਆਂ ਸਚਾਈਆਂ ਲਿਆ ਕੇ ਜੇ ਕਿਤੇ ਸੁਣਵਾਈ ਦਾ ਹੋਵੇ ਆਪਾਂ ਕਹਿੰਦੇ ਸੀ ਬੁਲਾਉਣੇ ਆ ਪ੍ਰੈਸ ਵਾਲਿਆਂ ਨੂੰ ਬੁਲਾਉਣੀ ਫੇਰ ਸਾਡੇ ਕੰਮ ਹੋ ਜਾਂਦੇ ਨੇ ਇਹਨਾਂ ਤੇ ਕਿਉਂ ਪ੍ਰਸ਼ਾਸਨ ਵੀ ਜਾ ਹੋ ਕਿਉਂ ਡਰਦਾ ਕਿਉਂ ਇਹ ਸੱਚੀ ਖਬਰ ਲਾਉਂਦੇ ਨੇ ਝੋਖ ਕੇ ਲਾਉਂਦੇ ਨੇ ਸਾਰੇ ਬੰਦੇ ਜੋ ਵੀ ਹੈਗਾ ਤਾਂ ਖਬਰ ਆਇ ਨਹੀਂ ਹੈਗਾ ਵੀ ਉਹੀ ਲਾ ਦਿੰਦੇ ਨੇ ਇਹ ਹੁਣ ਸਾਰੇ ਦੇਖੋ ਜਿਹੜਾ ਅੱਜ ਪ੍ਰੈਸ ਭਾਈਚਾਰੇ ਦੇ ਹੱਥ ਤੇ ਅਸੀਂ ਆਏ ਆ ਇਹਨਾਂ ਨਾਲ ਸਦਾ ਸਦਾ ਟੱਕਾ ਹੋ ਰਿਹਾ ਪ੍ਰਸ਼ਾਦ ਸਿੰਘ ਜੀ ਨਹੀਂ ਕਹਿੰਦੇ ਵੀ ਇਹ ਮੁਲਾਜ਼ਮ ਨੇ ਸਾਡੇ ਨਾਲ ਕੋਈ ਐਸਾ ਇਤੋਨ ਜਾਂ ਦੇਪੀ ਧਾਬ ਨਹੀਂ ਕਰ ਲਿਆ ਇਹਨਾਂ ਤੇ ਉੱਪਰੋਂ ਸਰਕਾਰ ਦੇ ਦਰਵਾਜ਼ੇ ਨਾਲੇ ਕੰਮ ਹੋ ਰਿਹਾ ਇਹ ਕੋਈ ਲੰਬੀ ਚਾਲ ਆ ਸਿਆਸਤ ਵਾਲੀ ਆ ਵੀ ਇੱਥੇ ਪਬਲਿਕ ਨੂੰ ਲੜਾਉਣਾ ਡਰਾਉਣਾ ਆਪਾਂ ਵੀ ਦੰਗੇ ਪਸਾਦ ਹੋਣ ਇਹ ਸਰਕਾਰਾਂ ਦੀ ਪਾਲਿਸੀ ਹੋ ਗਈ ਆਪਾਂ ਇਹ ਚੀਜ਼ ਤੋਂ ਬਚਣਾ ਅੱਜ ਦਾ ਕਾਠੇ ਪੱਤਰਕਾਰ ਭਾਈਚਾਰੇ ਨੂੰ ਸਰਕਾਰਾਂ ਨੂੰ ਸਾਫਤ ਹੋ ਗਿਆ ਵੀ ਕੋਈ ਵੀ ਸਰਕਾਰ ਦਾ ਹਮ ਹੀ ਨਹੀਂ ਸਾਰੇ ਭਾਈ ਹਰੇਕ ਜਥੇਬੰਦੀ ਕੋਈ ਵੀ ਹੈਗਾ ਸਾਰੇ ਪੱਤਰਕਾਰ ਭਾਈ ਜਦੇ ਦੇ ਨਾਲ ਛਾਣ ਸਰਦਾਰ ਜੀ ਕਿੰਨੀ ਵੱਡੀ ਬੇਨਤੀ ਦੇ ਵਿੱਚ ਆਪਣੇ ਅੱਜ ਇੱਥੇ ਪ੍ਰੋਟੈਸਟ ਦੇ ਵਿੱਚ ਬਹੁਗੇ ਸੀ ਜੀ ਆਪਾਂ ਯੂਨੀਅਨ ਤੋਂ ਕਹਿ ਦਿੰਦੇ ਆਰ ਪੱਤਰਕਾਰ ਹਾਂਜੀ ਅੱਜ ਉਹ ਵੱਡੀ ਗਲਤੀ ਤਾਂ ਆ ਗਈ ਨੇ ਯੂਨੀਅਨਾਂ ਸਾਰੀਆਂ ਆ ਗਈਆਂ ਇੱਥੇ ਕੋਈ ਕਿ ਭਾੜੇ ਕੋਈ ਢੇਰ ਭਾੜੇ ਦੀ ਹੋਰ ਜਥੇਬੰਦੀਆਂ ਨੇ ਸਮਾਜਿਕ ਨੇ ਕੋਈ ਬਿਜਲੀ ਵਾਲੀ ਰਿਟਾਇਰ ਜਥੇਬੰਦੀ ਮਜ਼ਦਮ ਜਥੇਬੰਦੀ ਅਦੇ ਕੋ ਆਪਣੇ ਖਾਲਸਾ ਜੀ ਪਰਦੇ ਨਹੀਂ ਜਿਵੇਂ ਬੰਦੀਆਂ ਵੀ ਜਿਨ੍ਹਾਂ ਨੇ ਆ ਕੋ ਝੂਠ ਬੋਲ ਕੇ ਅਸੀਂ ਤਾਂ ਦੇਖੋ ਸਿੱਖੀ ਬਾਣੇ ਤੇ ਉਹ ਕਰਦੇ ਆਪਾਂ ਵਿਸ਼ਵਾਸ ਕਰਦੇ ਆਂ ਵੀ ਇਹ ਝੂਠ ਨਹੀਂ ਬੋਲਦੇ ਪਰ ਦੇਖੋ ਇੱਕ ਤਾਂ ਸੀ ਕਹਿੰਦੇ ਸਾਡੇ ਜਵਾਨ ਤੋਂ ਗੱਲ ਨਿਕਲ ਗਈ ਜੀ ਵੱਡੇ ਜਾਈਏ ਮੁੱਟਾਂਗੇ ਨਹੀਂ ਪਰ ਉਹ ਇੰਨੀ ਵੱਡੀ ਗੱਲ ਕਹਿ ਕੇ ਇੱਕ ਮਾੜੇ ਜਿਹੇ ਆਪਣੇ ਮਹਾਰ ਖਾਤਰ ਕਿਸੇ ਤੋਂ ਡਰ ਕੇ ਤਾਂ ਐਨੀ ਦੁਨੀਆ ਇਹਨਾਂ ਨੇ ਪਬਲਿਕ ਦਰਸ਼ਤਾ ਦੇ ਵਿੱਚ ਪਾਈ ਆ ਅਖੀਰ ਜਾਨੀ ਭਾਈਚਾਰੇ ਦਾ ਜਿਹੜਾ ਇਹ ਇਕਾ ਇਹਦੇ ਨਾਲ ਦਿੱਤ ਹੋਊਗੀ ਪਰਚੇ ਕੈਂਸਲ ਹੋਣਗੇ ਆ 307 ਦਾ ਦਾ ਇੱਕ ਆਮ ਆਦਮੀ ਨੂੰ ਪਤਾ ਵੀ ਇਹ ਕਿਵੇਂ ਪਤਾ ਆਉਂਦਾ ਇਹਦਾ ਕੋਈ ਟੋਕ ਨਹੀਂ ਬਣਦੀ ਇਹ ਜਾਨੀ ਬਹੁਤ ਸਾਰਾ ਸਰਕਾਰਾਂ ਦਾ ਧੱਕਾ ਇਹ ਸੀ ਸਾਰੇ ਰਲ ਮਿਲ ਕੇ ਨਹੀਂ ਚੱਲਣ ਦੇਵਾਂਗੇ ਸਰਦਾਰ ਜੀ ਜਿਵੇਂ ਤੁਸੀਂ ਦੱਸ ਰਹੇ ਸੀ ਵੀ ਦੂਸਰੇ ਪਾਸੇ ਵੀ ਜਿਹੜੀ ਧਿਰ ਹੈ ਉਧਰ ਵੀ ਨਿਹੰਗ ਸਿੰਘ ਜੀ ਚਲੋ ਸਾਰੇ ਬੰਦੇ ਐਸੀ ਨਹੀਂ ਕਹਿੰਦੇ ਦੇਖੋ ਇਹ ਜੇ ਅਸੀਂ ਪਈਆਂ ਨੂੰ ਆੜਾ ਨਹੀਂ ਕਹਿੰਦੇ ਸਾਡਾ ਕਿਸੇ ਦਾ ਕੰਮ ਨਹੀਂ ਚੱਲਣਾ ਜਫੇ ਬੰਦੀਆਂ ਆਪਣੇ ਹੌਂ ਸਹੀ ਨੇ ਸਾਰੇ ਬੰਦੇ ਨਹੀਂ ਆਏ ਜੇ ਮੈਂ ਪਣਾਪਾਲੀ ਮੈਂ ਸੱਚਾ ਜੱਪ ਹੈ ਸਾਰੇ ਗਲਤ ਨਹੀਂ ਦੇਖੋ ਉਹਨੇ ਪਈਏ ਨੇ ਉਹ ਬਹੁਤ ਧਨਾਉਣੀ ਹਰਕਤ કરી ਆ ਆਹ ਰੌਂਦਾ ਤਾਂ ਆਪਾਂ ਨੂੰ ਇਹ ਪੂਣਾ ਚਾਹੀਦਾ ਦੀ ਵੀ ਉਹਨੂੰ ਸਖਤ ਸਜ਼ਾ ਹੋਵੇ ਵੱਡ ਹੋਣਾ ਚਾਹੀਦਾ ਆਪਾਂ ਉੱਤੇ ਪਾਸੇ ਨੂੰ ਚੱਲ ਪਏ ਸਰਕਾਰਾਂ ਦੀ ਚਾਲ ਦੇ ਵਿੱਚ ਆ ਗਏ ਆਪਾਂ ਲੜਨ ਲੱਗ ਗਏ ਇਹਨੇ ਜਥੇਬੰਦੀਆਂ ਆਈਆਂ ਨੇ ਜਿਹੜੇ ਸੱਚੇ ਨੇ ਸੱਚ ਨਾਲ ਛੜਨ ਵਾਲੀਆਂ ਤੇ ਰਾਈਆਂ ਨੇ ਅੱਜ ਸੱਚ ਝੂਠ ਦਾ ਨਾਟਕਾ ਕਰਨ ਵਾਲੀਆਂ ਵੀ ਸੱਚੇ ਨਾਲ ਛੜਨਾ ਸੀ ਉਹ ਝੂਠੇ ਸੀ ਉਹ ਭੱਜ ਗਏ ਪ੍ਰਧਾਨ ਜੀ ਅੱਜ ਪ੍ਰੋਟੈਸਟ ਦੇ ਵਿੱਚ ਕੋਈ ਅਫਸਰ ਵੀ ਪਰ ਆਏ ਨੇ ਜੀ ਪੁਲਿਸ ਦੇ ਕੋਈ ਉਹਨਾਂ ਨਾਲ ਗੱਲਬਾਤ ਹੋਈ ਹੋਊਗੀ ਨਹੀਂ ਸਾਡੇ ਨਾਲ ਤਾਂ